ਅੱਜ ਤੁਹਾਨੂੰ Punjab ਦਾ ਸਭ ਤੋਂ ਠੰਡਾ ਪਿੰਡ ਦਿਖਾਉਂਦੇ ਆ, ਜਿੱਥੇ ਤਪਦੀ ਗਰਮੀ ਦੇ ਵਿੱਚ ਵੀ ਕੂਲਰ, Ac ਨਹੀਂ ਲੱਗਦੇ।
ਬਾਹਰ ਆਪਾਂ ਚੱਦਰ ਚੁੱਦਰ ਤੇ ਇੱਦਾਂ ਕੰਬਲ ਕੁੰਬਲ ਲੈ ਕੇ ਸੋਈਦਾ, ਕੋਈ ਪੱਖਾ ਨਹੀਂ, ਕੋਈ ਕੁਛ ਨਹੀਂ ਲਾਈਦਾ।
ਅੱਛਾ, ਕੰਬਲ ਲੈਣਾ ਪੈਂਦਾ ਇਹਨਾਂ ਦਿਨਾਂ 'ਚ ਵੀ ਤੁਹਾਨੂੰ ਰਾਤ ਨੂੰ?
ਹਾਂਜੀ, ਹਾਂਜੀ, ਕੋਈ ਪੱਖਾ ਪੁੱਖਾ ਕੋਈ ਨਹੀਂ ਲਾਈਦਾ।
ਤਾਂ ਬੜਾ ਖੂਬਸੂਰਤ ਇਸ ਪਿੰਡ ਦਾ ਨਜ਼ਾਰਾ ਹੈਗਾ। ਸਾਹਮਣੇ ਤੁਸੀਂ ਦੇਖੋ, ਇਹ ਘਰ ਬਣੇ ਹੋਏ ਨੇ, ਤਾਂ ਇਹ ਪਿੰਡ ਦੀ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ। ਇਹ ਲੋਕ ਹੈਰਾਨ ਨਹੀਂ ਹੁੰਦੇ ਥੱਲੇ ਜਦੋਂ ਕੋਈ ਕਿਸੇ ਨੂੰ ਕਹੋ ਕਿ ਅਸੀਂ ਤਾਂ ਰਾਤ ਨੂੰ ਕੰਬਲ ਲੈ ਕੇ ਸੌਂਦੇ ਬਿਨਾਂ ਏਸੀ ਤੋਂ?
ਮੈਂ ਠੰਡ ਲੱਗ, ਮੈਂ ਬੁੱਢਾ ਆਦਮੀ, ਨੂੰ ਠੰਡ ਲੱਗੀ ਫਿਰਦੀ ਹੈ।
ਹਾਂ। ਤੁਹਾਨੂੰ ਯਾਦ ਹੈ, ਕਹਿੰਦੇ 20 ਕੁ ਸਾਲ ਪਹਿਲਾਂ ਬਰਫ਼ ਵੀ ਪਈ ਸੀਗੀ ਇੱਥੇ ਪਿੰਡ 'ਚ?
ਆਹੋ, ਸਾਰੇ ਚਿੱਟੇ ਚਟਾਣੇ ਹੋਈ ਸੀ। ਮੈਂ ਆਖਦਾ ਭੈਣ ਖੇਤਾਂ 'ਚ ਲੁੱਕੇ ਬਣਾ ਵੀ ਭੇਟਾਂ ਖੇਤਰ ਜਿਹੜੇ ਨਾ ਸਾਰੇ, ਇੱਕੋ ਥਾਂ ਬਰਫ਼ ਲੱਭਦੀ ਸੀ, ਸਾਰੇ ਲੱਗੀ ਦੀ ਹੈ।
ਇਹ ਪਿੰਡ ਹੈਗਾ ਪਠਾਨਕੋਟ ਦੇ ਨਜ਼ਦੀਕ ਧਾਰ ਦੇ ਕੋਲ ਭਾਦਨ ਪਿੰਡ ਹੈਗਾ, ਜਿੱਥੇ ਇਸ ਪਿੰਡ ਦੇ ਲੋਕ ਗਰਮੀ ਦੇ ਵਿੱਚ ਬਿਨਾਂ ਏਸੀ ਔਰ ਪੱਖਿਆਂ ਤੋਂ ਰਹਿੰਦੇ ਨੇ। ਤਾਂ ਇਸ ਪਿੰਡ ਦੀ ਤੁਹਾਨੂੰ ਸਭ ਤੋਂ ਪਹਿਲਾਂ ਤਸਵੀਰ ਦਿਖਾ ਦਿੰਦੇ ਹਾਂ। ਇੱਕ ਪਹਾੜੀ ਦੇ ਉੱਪਰ ਇਹ ਪਿੰਡ ਵਸਿਆ ਹੋਇਆ, ਤਾਂ ਬੜਾ ਖੂਬਸੂਰਤ ਇਸ ਪਿੰਡ ਦਾ ਨਜ਼ਾਰਾ ਹੈਗਾ। ਸਾਹਮਣੇ ਤੁਸੀਂ ਦੇਖੋ, ਇਹ ਘਰ ਬਣੇ ਹੋਏ ਨੇ, ਤਾਂ ਇਹ ਪਿੰਡ ਦੀ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ। ਤਾਂ ਧਾਰ ਕਲਾਂ ਦੇ ਨਜ਼ਦੀਕ ਇਹ ਭਾਦਨ ਪਿੰਡ ਹੈਗਾ, ਜਿੱਥੇ ਲਗਭਗ 400 ਤੋਂ ਉੱਪਰ ਦੀ ਆਬਾਦੀ ਹੈਗੀ ਹੈ। ਕੁਝ ਘਰ ਇੱਥੇ ਸਾਹਮਣੇ ਤੁਹਾਨੂੰ ਨਜ਼ਰ ਆ ਰਹੇ ਨੇ, ਤਾਂ ਕੁਝ ਘਰ ਹੇਠਾਂ ਬਣੇ ਹੋਏ ਨੇ। ਤਾਂ ਇੱਥੇ ਸਭ ਤੋਂ ਖਾਸ ਗੱਲ ਇਹ ਹੈ ਕਿ ਕੁਦਰਤ ਦੇ ਕੋਲ ਇਹ ਪਿੰਡ ਹੈਗਾ, ਜਿੱਥੇ ਭਰ ਗਰਮੀ ਦੇ ਵਿੱਚ ਲੋਕ ਏਸੀਆਂ ਦੇ ਥੱਲੇ ਬੈਠੇ ਹੋਏ ਨੇ ਇੰਨੀ ਦਿਨੀ, ਤਾਂ ਉੱਥੇ ਇਸ ਪਿੰਡ ਦੇ ਲੋਕ ਆ ਇੱਥੇ ਜਿਹੜਾ ਥੜਾ ਬਣਿਆ ਹੋਇਆ ਬੋਹੜ ਨਾਲ ਹੈਗਾ, ਤਾਂ ਅੰਬਾਂ ਦੀ ਛਾਵੇਂ ਇੱਥੇ ਲੋਕ ਬੈਠੇ ਨੇ। ਜਿੱਥੇ ਇੱਥੇ ਤਾਂ ਬਿਲਕੁਲ ਲੋਕਾਂ ਨੂੰ ਗਰਮੀ ਲੱਗਦੀ ਨਹੀਂ, ਪਰ ਜਿਹੜੇ ਲੋਕ ਘਰਾਂ ਦੇ ਵਿੱਚ ਬੈਠੇ ਨੇ ਤਾਂ ਉੱਥੇ ਵੀ ਕਿਸੇ ਵੀ ਘਰ ਦੇ ਵਿੱਚ ਤੁਹਾਨੂੰ ਏਸੀ ਜਿਹੜਾ ਉਹ ਨਜ਼ਰ ਨਹੀਂ ਆਏਗਾ। ਤਾਂ ਇੱਧਰ ਤੁਹਾਨੂੰ ਦੂਜੇ ਪਾਸੇ ਇੱਕ ਵਾਰੀ ਤਸਵੀਰ ਦਿਖਾ ਦੇਣਾ ਮੈਂ ਕਿ ਇਹ ਸਾਹਮਣੇ ਦੇਖੋ, ਤੁਹਾਨੂੰ ਪਹਾੜ ਨਜ਼ਰ ਆ ਰਹੇ ਨੇ, ਤਾਂ ਬੜਾ ਸੋਹਣਾ ਇੱਥੋਂ ਨਜ਼ਾਰਾ ਜਿਹੜਾ ਉਹ ਨਜ਼ਰ ਆਉਂਦਾ। ਆਮ ਤੌਰ ਤੇ ਤੁਸੀਂ ਹਿਮਾਚਲ ਦੇ ਵਿੱਚ ਜਾ ਕੇ ਅਜਿਹੇ ਦ੍ਰਿਸ਼ ਜਿਹੜੇ ਆ ਉਹ ਦੇਖਦੇ ਹੋ ਜਾਂ ਫਿਲਮਾਂ ਦੇ ਵਿੱਚ ਤੁਹਾਨੂੰ ਇਹ ਦ੍ਰਿਸ਼ ਨਜ਼ਰ ਆਉਂਦੇ ਨੇ ਕਿ ਪਹਾੜਾਂ ਦੇ ਉੱਪਰ ਕੋਈ ਪਿੰਡ ਬਣਿਆ ਹੋਇਆ, ਤਾਂ ਉੱਥੇ ਅਜਿਹਾ ਤੁਹਾਨੂੰ ਜਿਹੜਾ ਉਹ ਨਜ਼ਾਰਾ ਦੇਖਣ ਨੂੰ ਮਿਲਦਾ। ਤਾਂ ਇਸ ਵੇਲੇ Punjab ਦੇ ਵਿੱਚ ਜਿੱਥੇ 45 ਡਿਗਰੀ ਦੇ ਨਜ਼ਦੀਕ ਟੈਂਪਰੇਚਰ ਪਹੁੰਚਿਆ ਹੋਇਆ, ਤਾਂ ਉੱਥੇ ਇਸ ਪਿੰਡ ਦੇ ਵਿੱਚ ਟੈਂਪਰੇਚਰ ਦਾ ਵੀ ਫਰਕ ਹੈ ਔਰ ਲੋਕ ਬਿਨਾਂ ਏਸੀ ਤੋਂ ਇਸ ਪਿੰਡ ਦੇ ਵਿੱਚ ਰਹਿੰਦੇ ਨੇ। ਇੱਥੋਂ ਤੱਕ ਹੀ ਕਹਿੰਦੇ ਨੇ ਕਿ ਇਸ ਪਿੰਡ ਦੇ ਵਿੱਚ ਕਈ ਵਾਰ ਬਰਫ਼ ਤੱਕ ਜਿਹੜੀ ਹੈ ਉਹ ਪੈ ਜਾਂਦੀ ਹੈ। ਤਾਂ ਇਹ Punjab ਦਾ ਸਭ ਤੋਂ ਠੰਡਾ ਪਿੰਡ ਜਿਹੜਾ ਉਹ ਮੰਨਿਆ ਜਾਂਦਾ। ਤਾਂ ਲੋਕ ਸਾਡੇ ਨਾਲ ਇਸ ਪਿੰਡ ਦੇ ਮੌਜੂਦ ਹੈਗੇ ਨੇ, ਤਾਂ ਇਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ ਕਿ ਭਰ ਗਰਮੀ ਦੇ ਵਿੱਚ ਇਹ ਲੋਕ ਕਿਵੇਂ ਗੁਜ਼ਾਰਾ ਕਰਦੇ ਨੇ ਜਾਂ ਕੀ ਵਾਕਈ ਜਿਹੜਾ ਉਹ ਬਿਨਾਂ ਏਸੀ ਤੋਂ ਗੁਜ਼ਾਰਾ ਹੋ ਸਕਦਾ, ਕਿਉਂਕਿ ਜੇਕਰ ਇਹਨਾਂ ਦਿਨਾਂ ਦੇ ਵਿੱਚ Punjab 'ਚ ਗੱਲ ਕਰੀਏ ਤਾਂ ਬਹੁਤ ਜ਼ਿਆਦਾ ਗਰਮੀ ਪੈ ਰਹੀ ਹੈ ਔਰ ਲੋਕ ਏਸੀ, ਕੂਲਰ ਜਾਂ ਪੱਖਿਆਂ ਤੋਂ ਬਿਨਾਂ ਜਿਹੜੀ ਹੈ ਜ਼ਿੰਦਗੀ ਸੰਭਵ ਨਜ਼ਰ ਨਹੀਂ ਆਉਂਦੀ, ਪਰ ਇੱਥੇ ਕਿਵੇਂ ਏਸੀ ਪੱਖੇ ਤੋਂ ਬਿਨਾਂ ਲੋਕ ਰਹਿੰਦੇ ਨੇ, ਤਾਂ ਗੱਲਬਾਤ ਕਰਦੇ ਹਾਂ। ਮੇਰੇ ਨਾਲ ਹੰਸਰਾਜ ਜੀ ਮੌਜੂਦ ਨੇ, ਇਸ ਪਿੰਡ ਦੇ ਹੀ ਵਸਨੀਕ ਹੈਗੇ ਨੇ। ਤਾਂ ਹੰਸ ਜੀ, ਸਭ ਤੋਂ ਪਹਿਲਾਂ ਤਾਂ ਇਹੀ ਜਾਣਨਾ ਚਾਹੁੰਦੇ ਹਾਂ ਕਿ ਕੀ ਵਾਕਈ ਇਹ ਗੱਲ ਠੀਕ ਹੈ, ਕਿਸੇ ਘਰ ਦੇ ਵਿੱਚ ਏਸੀ ਕੂਲਰ ਨਹੀਂ ਹੈਗਾ?
ਨਹੀਂ, ਏਸੀ ਊਸੀ ਨਹੀਂ ਹੈਗਾ ਜੀ।
ਅੱਛਾ।
ਹਾਂਜੀ।
ਤਾਂ ਕਿਵੇਂ ਇੱਥੇ ਫਿਰ ਫਰਕ ਹੈ ਮੌਸਮ ਦਾ?
ਹਾਂ, ਬਹੁਤ ਵਧੀਆ ਜੀ, ਠੰਡਾ ਮੌਸਮ ਹੈਗਾ।
ਹਾਂ।
ਹਾਂਜੀ।
ਕਿਵੇਂ ਫਿਰ ਲੋਕ ਕਿਵੇਂ ਰਹਿੰਦੇ ਆ ਜੀ ਗਰਮੀ 'ਚ ਇੱਥੇ?
ਹਾਂ, ਗਰਮੀ ਠੀਕ ਹੈ, ਜਿੱਦਾਂ ਰਾਤ ਸੌਂਦੇ ਹਾਂ ਬਾਹਰ ਆਪਾਂ, ਚੱਦਰ ਚੁੱਦਰ ਤੇ ਇੱਦਾਂ ਕੰਬਲ ਕੁੰਬਲ ਲੈ ਕੇ ਸੋਈਦਾ, ਕੋਈ ਪੱਖਾ ਨਹੀਂ, ਕੋਈ ਕੁਛ ਨਹੀਂ ਲਾਈਦਾ।
ਅੱਛਾ, ਕੰਬਲ ਲੈਣਾ ਪੈਂਦਾ ਇਹਨਾਂ ਦਿਨਾਂ 'ਚ ਵੀ ਤੁਹਾਨੂੰ ਰਾਤ ਨੂੰ?
ਹਾਂਜੀ ਹਾਂਜੀ, ਕੋਈ ਪੱਖਾ ਪੁੱਖਾ ਕੋਈ ਨਹੀਂ ਲਾਈਦਾ।
ਅੱਛਾ।
ਹਾਂਜੀ।
ਇਹ ਫਿਰ ਪਹਾੜੀ ਦੇ ਉੱਪਰ ਹੈ ਪਿੰਡ, ਉਹਦੇ ਕਰਕੇ ਫਰਕ ਹੈ ਇਸ ਪਿੰਡ ਦਾ?
ਹਾਂ, ਨਜ਼ਦੀਕ ਝੀਲ ਵੀ ਹੈ, ਰਣਜੀਤ ਸਾਗਰ ਡੈਮ ਦੀ ਝੀਲ ਵੀ ਹੈ ਸਾਹਮਣੇ।
ਹਾਂ।
ਹਾਂਜੀ।
ਠੀਕ ਹੈ।
ਇੱਧਰ J&K ਲੱਗਦਾ ਪੰਜ ਛੇ ਦਰਿਆ ਦੇ ਪਰਲੇ ਪਾਸੇ, ਤੇ ਇੱਧਰ ਹਿਮਾਚਲ ਹੈ 6-7 ਕਿਲੋਮੀਟਰ।
ਅੱਛਾ। ਹਾਂ।
ਇਹ Punjab ਦਾ ਲਾਸਟ ਪਿੰਡ ਹੀ ਹੈ ਸਮਝ ਲਓ, ਉੱਪਰ ਇੱਕ ਅੱਧਾ ਪਿੰਡ ਇੱਧਰ ਨੇ ਦਾ।
ਅੱਛਾ, ਇਸ ਤੋਂ ਅੱਗੇ ਵੀ ਪਿੰਡ ਹੈਗੇ ਨੇ ਕਿ ਜਾਂ ਇਹ Punjab ਦਾ ਆਖਰੀ ਪਿੰਡ ਹੈ?
ਨਹੀਂ, ਅੱਗੇ ਇੱਕ ਦੋ ਪਿੰਡ ਹੈ, ਡਲਹੌਜੀ ਤੋਂ 50 ਕਿਲੋਮੀਟਰ ਹੈ ਟੋਟਲ।
ਅੱਛਾ, ਡਲਹੌਜੀ ਤੋਂ 50 ਕਿਲੋਮੀਟਰ ਰਹਿ ਜਾਂਦਾ। ਤਾਂ ਕਿੰਨੀ ਕੁ ਵਸੋਂ ਕਿੰਨੀ ਕੁ ਹੈ ਪਿੰਡ ਦੀ?
ਸਾਡੇ 500 ਦੇ ਕਰੀਬ ਹੋਣੀ ਆ ਬਈ।
ਅੱਛਾ, 500 ਦੇ ਕਰੀਬ।
ਨਹੀਂ, 475 ਵੋਟ ਹੈ, ਪਰ ਉੱਦਾਂ ਜ਼ਿਆਦਾ ਹੋਣੀ ਵਸੋਂ, ਵੋਟ ਜਿਹੜਾ 475 ਹੈ।
ਹਾਂ।
ਹਾਂਜੀ।
ਬੜਾ ਸੋਹਣਾ ਇਹ ਪਿੰਡ ਨਜ਼ਰ ਆਉਂਦਾ ਹੈ, ਬੜੀ ਸੋਹਣੀ ਆ ਸੜਕ ਬਣੀ ਹੋਈ ਹੈ, ਤਾਂ ਬਾਹਰੋਂ ਲੋਕੀ ਟੂਰਿਸਟ ਵੀ ਆ ਜਾਂਦੇ ਨੇ ਕਈ ਵਾਰੀ ਇੱਥੇ?
ਹਾਂ, ਆਉਂਦੇ ਆ, ਕਦੇ ਕਦੇ ਆ ਜਾਂਦੇ ਆ।
ਹਾਂ।
ਤੇ ਛਾਂ ਦੇ ਕੇ ਬਹਿ ਜਾਂਦੇ, ਕਦੇ ਆ ਹੀ ਜਾਏ ਤੇ ਹਾਂਜੀ।
ਹਾਂ, ਜਿਵੇਂ ਫਿਰ ਬਾਹਰ ਤੁਸੀਂ ਜਾਂਦੇ ਹੋ ਕੰਮ ਕਾਰ ਦੇ ਲਈ, ਫਿਰ ਸਕੂਨ ਇੱਥੇ ਆ ਕੇ ਮਿਲਦਾ ਹੋਣਾ ਕਿ ਇਹ ਤਾਂ ਠੰਡਾ ਪਿੰਡ ਆ ਸਾਡਾ।
ਹਾਂਜੀ। ਹੋਰ ਹੋਰ।
ਹਾਂ।
ਹੁਣ ਸਾਡੇ ਚਾਚੇ ਚੂਚੇ ਥੱਲੇ ਜਿੱਦਾਂ ਪੈਲੀਆਂ ਕੰਮ ਕਰਨ ਜਾਂਦੇ ਆ, ਥੱਲੇ ਹੀ ਲਾਣਾ, ਫਿਰ ਇੱਥੇ ਆ ਜਾਣਾ, 2 ਘੰਟੇ 3 ਘੰਟੇ ਆਰਾਮ ਕਰਨਾ, ਫਰੈਸ਼ ਹੋ ਜਾਣਾ।
ਹਾਂ, ਇੱਥੇ ਫਿਰ ਇੱਥੇ ਕਿਹੋ ਜਿਹਾ ਮਾਹੌਲ ਹੁੰਦਾ? ਇਹ ਬੋਹੜ ਹੈ, ਇਹ ਅੰਬਾਂ ਦੀ ਸੰਘਣੀ ਛਾਂ ਹੈ ਇੱਥੇ।
ਹਾਂਜੀ ਹਾਂਜੀ।
ਬੈਠੇ ਰਹਿੰਦੇ ਲੋਕ?
ਬੈਠੇ ਨਾ, ਵਿਹਲੇ ਹੀ ਆਉਣਾ, ਕੰਮ ਕੁਮ ਕਾਰ ਕਰਕੇ ਆਪਣਾ ਇੱਥੇ ਆ ਜਾਂਦੇ, ਬਹਿ ਜਾਂਦੇ ਆ।
ਹਾਂ।
2 ਘੰਟੇ 3 ਘੰਟੇ ਆਪਣੇ ਇੰਜੋਏ ਕਰਕੇ ਫਿਰ ਚੱਲ ਜਾਂਦੇ ਘਰ।
ਅੱਛਾ।
ਹਾਂਜੀ।
ਇਹਨਾਂ ਦਿਨਾਂ ਦੇ ਵਿੱਚ ਜੂਨ ਦਾ ਮਹੀਨਾ ਕਹਿੰਦੇ ਸਭ ਤੋਂ ਜ਼ਿਆਦਾ ਤਪਣ ਵਾਲਾ ਹੁੰਦਾ ਹੈ।
ਹਾਂ।
ਪਰ ਇੱਥੇ ਜਿੱਥੇ ਅਸੀਂ ਇਸ ਵੇਲੇ ਬੈਠੇ ਹਾਂ, ਇੱਥੇ ਵੀ ਗਰਮੀ ਨਹੀਂ ਲੱਗ ਰਹੀ ਇੰਨੀ।
ਹਾਂ, ਗਰਮੀ ਤੁਹਾਡੇ ਸਾਹਮਣੇ ਹੀ ਦੇਖ ਲਓ।
ਹਾਂ।
ਹਾਂਜੀ।
ਠੀਕ ਹੈ। ਪਿੰਡ ਦੇ ਲੋਕ ਕੀ ਕੰਮਕਾਰ ਕੀ ਕਰਦੇ ਨੇ ਇੱਥੇ ਬਹੁਤੇ?
ਖੇਤੀਬਾੜੀ ਦਾ ਜ਼ਿਆਦਾ ਹੈ।
ਹਾਂ।
ਹਾਂ, ਬਾਕੀ ਕੋਈ ਨੌਕਰੀਆਂ ਕਰਦੇ ਆ, ਕੋਈ ਆਰਮੀ 'ਚ ਵੀ ਹੈ।
ਹਾਂ।
ਜ਼ਿਆਦਾ ਮਤਲਬ ਉੱਦਾਂ ਹੀ ਆਪਣੇ ਕੰਮ ਬਾਹਰ ਪ੍ਰਾਈਵੇਟ, ਕੋਈ ਡਰਾਈਵਰੀ ਲਾਈਨ ਹੈ, ਕੋਈ ਕਿੱਦਾਂ।
ਅੱਛਾ, ਤੇ ਸਿਆਲ ਦੇ ਵਿੱਚ ਮੌਸਮ ਕਿਹੋ ਜਿਹਾ ਹੁੰਦਾ ਇੱਥੇ?
ਹਾਂ, ਵਧੀਆ ਸਿਆਲ 'ਚ ਜੀ। ਹਾਂ।
ਤੇ ਜਦੋਂ ਬਰਸਾਤਾਂ ਹੁੰਦੀਆਂ ਨੇ ਉਦੋਂ?
ਹਾਂ, ਬਰਸਾਤਾਂ 'ਚ ਵੀ ਫਿਰ ਫਲੱਡ ਫਲੁੱਡ ਆਉਂਦੀ ਹੈ, ਆਸੇ ਪਾਸੇ ਸਾਰੇ ਪਾਣੀ ਪਾਣੀ।
ਅੱਛਾ।
ਹਾਂਜੀ।
ਮੈਂ ਸੁਣਿਆ ਬਰਫ਼ ਵੀ ਪੈ ਗਈ ਸੀਗੀ ਇਸ ਪਿੰਡ 'ਚ।
ਬਰਫ਼ ਇੱਕ ਵਾਰੀ ਪਈ ਸੀ ਇੱਥੋਂ ਨਾ ਕੋਈ 20 ਕੁ ਸਾਲ ਪਹਿਲਾਂ ਪਈ।
ਹਾਂ।
ਤੇ ਇੱਥੋਂ ਜਗਿਆਲ ਤੱਕ ਗੱਡੀਆਂ ਉੱਪਰ, ਡਲਹੌਜੀ ਜਿੱਦਾਂ ਬਣਦੀ ਨੇ ਇੱਦਾਂ 3 ਦਿਨ ਗੱਡੀਆਂ ਰਹੀਆਂ ਖੜ੍ਹੀਆਂ ਇੱਥੇ, ਬੁੰਗਲ ਬਧਾਨੀ ਤੇ ਸਾਰਾ ਰੋਡ ਜਾਮ।
ਅੱਛਾ।
ਹਾਂਜੀ, 3-3 ਫੁੱਟ ਬਰਫ਼ ਮਤਲਬ ਰਹੀ ਸੀ ਉਦੋਂ।
ਹਾਂ।
ਹਾਂਜੀ।
ਠੀਕ ਹੈ। ਇਹ ਲਾਗੇ ਚਾਗੇ ਜਿਵੇਂ ਉਹ ਪਹਾੜੀ ਦੇ ਥੱਲੇ ਨੇ ਪਿੰਡ, ਇਹ ਕਿਹੜਾ ਪਿੰਡ ਆ ਸਾਹਮਣੇ?
ਇਹ ਮੱਟੀ ਹੈ ਜੀ, ਅੱਗੇ ਡੂੰਗ ਹੈ, ਇੱਧਰ ਕੋਟ ਹੈ।
ਅੱਛਾ।
ਅੱਗੇ ਰਣਜੀਤ ਸਾਗਰ ਡੈਮ।
ਠੀਕ ਹੈ।
ਹਾਂਜੀ।
ਇਹ ਫਿਰ ਲੋਕ ਉਹੀ ਨੇ ਜਿਹੜੇ ਪਹਿਲਾਂ ਤੋਂ ਇੱਥੇ ਰਹਿ ਰਹੇ ਨੇ ਕਿ ਜਾਂ ਕੋਈ ਨਵੇਂ ਵੀ ਲੋਕੀ ਆ ਜਾਂਦੇ ਨੇ ਇੱਥੇ ਰਹਿਣ?
ਨਹੀਂ, ਨਵੇਂ ਨਹੀਂ, ਪਹਿਲਾਂ ਦੇ ਹੀ ਇੱਥੇ।
ਹਾਂ।
ਕੁਛ ਕੁ ਲੋਕ ਹੈ ਥੋੜ੍ਹੇ ਹਟਵਾਂ ਪਿੰਡ ਨਾ, ਜਦੋਂ ਡੈਮ 'ਚ ਆ ਗਏ ਸੀ, ਉਹ ਕੁਛ ਲੋਕ ਆਦੇ ਆ, ਬਾਕੀ ਨਹੀਂ ਤਾਂ ਇੱਥੇ ਦੇ ਵਸਿੰਦੇ ਲੋਕ ਜਿਹੜੇ ਉਹੀ ਰਹਿ ਰਹੇ।
ਅੱਛਾ।
ਹਾਂਜੀ।
ਸਹੂਲਤਾਂ ਹੈਗੀਆਂ ਨੇ ਪਿੰਡ 'ਚ?
ਹਾਂ ਹਾਂ, ਵਧੀਆ ਵਧੀਆ ਸਾਰੇ ਕੁਛ।
ਅੱਛਾ। ਠੀਕ ਹੈ। ਇਹ ਘਰ ਬਣੇ ਹੋਏ ਤੁਹਾਨੂੰ ਨਜ਼ਰ ਆ ਰਹੇ ਨੇ, ਤਾਂ ਇਹਨਾਂ ਘਰਾਂ ਦੇ ਵਿੱਚ ਲੋਕ ਰਹਿੰਦੇ ਨੇ। ਆਮ ਦੀ ਤਰ੍ਹਾਂ ਇਸ ਪਿੰਡ ਦੇ ਵਿੱਚ ਜਿਹੜੀ ਹੈ ਉਹ ਜ਼ਿੰਦਗੀ ਹੈਗੀ ਹੈ। ਤਾਂ ਇੱਕ ਬਜ਼ੁਰਗ ਵੀ ਸਾਡੇ ਨਾਲ ਇੱਥੇ ਬੈਠੇ ਹੈਗੇ ਨੇ, ਇਹਨਾਂ ਨਾਲ ਵੀ ਗੱਲ ਕਰਦੇ ਹਾਂ। ਤਾਂ ਬਾਬਾ ਜੀ, ਕਿੰਨੇ ਸਾਲ ਹੋ ਗਏ ਤੁਹਾਨੂੰ ਇੱਥੇ ਰਹਿੰਦਿਆਂ ਨੂੰ?
83 ਸਾਲ ਉਮਰ, ਸਾਡੇ ਮਾਂ ਪਿਓ ਵੀ ਇੱਥੇ ਰਹੇ ਤੇ ਅਸੀਂ ਵੀ ਇੱਥੇ ਰਹੇ ਹਾਂ। ਹਾਂ। 83 ਸਾਲ ਦੀ ਸਾਡੀ ਵੀ ਹੋਈ ਉਮਰ, ਇੱਥੇ ਰਹਿਣਾ, ਹੋਰ ਕਿੱਥੇ ਜਾਣਾ ਸੀ? ਅੱਛਾ। ਸਾਡੇ ਪਿਛਲੇ ਦਾਦੇ ਬਾਬਿਆਂ ਵੇਲੇ ਦੇ ਇੱਥੇ ਹੀ ਆਂ ਅਸੀਂ।
ਹਾਂ, ਗਰਮੀ ਨਹੀਂ ਲੱਗਦੀ ਇੱਥੇ ਪਿੰਡ 'ਚ?
ਇਹੋ ਜਿਹਾ ਟਾਈਮ ਹੀ ਹੈ। ਹਾਂ। ਜਿਹੋ ਜਿਹਾ ਹੁਣ ਲੱਗਣ ਡਿਆ, ਇਹੋ ਜਿਹਾ ਟਾਈਮ ਲੱਗਦਾ, ਗਰਮੀ ਕੋਈ ਖਾਸ ਨਹੀਂ ਲੱਗਦੀ।
ਜਦੋਂ ਤੁਸੀਂ ਬਾਹਰ ਦੇਖਦੇ ਹੋ ਲੋਕ ਜਦੋਂ ਥੱਲੋਂ ਆਉਂਦੇ ਹੋਣਗੇ ਪਠਾਨਕੋਟ ਤੋਂ ਜਾਂ ਦੂਜੇ ਪਾਸਿਓਂ?
ਥੱਲੇ ਆਉਣ ਦੀ ਹਾਲਤ ਮਾੜੀ ਹੁੰਦੀ ਹੈ। ਹਾਂ। ਗਰਮੀ ਨੇ।
ਉਹ ਕਹਿੰਦੇ ਨੇ ਕਿ ਗਰਮੀ ਬਹੁਤ ਪੈਂਦੀ ਹੈ ਸਾਡੇ ਤਾਂ ਉੱਧਰ।
ਬਹੁਤ ਤੜਫਦੇ ਨੇ। ਹਾਂ। ਆਓ ਗਲਾਂਦੇ ਗਰਮੀ ਬੜੀ, ਅਸਾਂ ਕਿਹਾ ਅਸੀਂ ਮਹਿਸੂਸ ਕਰਦੇ।
ਅੱਛਾ। ਨਾ। ਠੀਕ ਹੈ। ਕੰਮ ਕਾਰ ਕੀ ਫਿਰ ਇੱਥੇ ਖੇਤੀ ਕਿਵੇਂ ਹੁੰਦੀ ਹੈ? ਇਹ ਜਿਵੇਂ ਪਹਾੜ ਜਿਹੜੀ ਹੈ ਪੌੜੀ ਨੁਮਾ ਖੇਤੀ ਕਰਦੇ ਮੈਨੂੰ ਲੱਗਦਾ ਸਾਰੀ ਇੱਥੇ।
ਮਹਾਰਾਜ ਦੀ ਦਇਆ ਉਹਨੂੰ ਪ੍ਰਭੂ ਦੀ ਹੈ। ਹਾਂ। ਖੇਤੀ ਨੂੰ ਮੈਂ ਤੈਨੂੰ ਦੱਸਣਾ ਵੀ ਅੰਮ੍ਰਿਤਸਰ ਵਾਲੀ ਪੈਲੀ ਕੋਲੋਂ 10 ਗੁਣਾ ਚੰਗੀ ਨਿਕਲ ਪੈਂਦੀ ਇਹਦੇ 'ਚ ਫਸਲ। ਅੱਛਾ। ਫਸਲ 'ਚ ਕੋਈ ਕਮੀ ਨਹੀਂ।
ਅੱਛਾ, ਉਪਜਾਊ ਹੈ ਧਰਤੀ ਵੀ, ਹੈ ਨਾ?
ਹਾਂ, ਉਪਜਾਊ ਬੜੀ ਸੋਹਣੀ, ਬਹੁਤ ਸੋਹਣੀ। ਹਾਂ। ਬੂਟਾ ਬੱਚਾ ਲੱਗ ਜਾਵੇ, ਦੇਖੋ ਉੱਥੇ ਕਿੰਨੀ ਚੜ੍ਹੀ ਨਾ ਧੱਕੇ ਲੈ ਜਾਂਦਾ, ਜੋ ਮਰਜ਼ੀ ਲਾ ਦਈਏ। ਹਾਂ। ਉਪਜਾਊ ਜ਼ਮੀਨ ਹੈ, ਥੋੜ੍ਹੀ ਗੱਲ ਹੈ, ਵੀ ਸ਼ਕਲ ਬੇਸ਼ਕਲ ਹੈ, ਹਾਂ। ਉੱਗਣੇ ਨੂੰ ਠੀਕ ਹੈ।
ਇਹ ਜਿਵੇਂ ਹੁਣ ਹਵਾ ਚੱਲ ਰਹੀ ਹੈ ਤਾਂ ਰਾਤ ਵੀ ਐਵੇਂ ਚੱਲਦੀ ਰਹਿੰਦੀ ਹੈ?
ਉਹ ਰਾਤੀ ਮੈਂ ਤੇ ਆਖਿਆ ਨਾ, ਮੈਂ ਤੇ ਰਾਤੀ ਉੱਥੇ ਸੁੱਤਾ ਵਿਹੜੇ 'ਚ ਨਾ। ਹਾਂ। ਤੇ ਉਹ ਹਲੇ ਚਾਦਰ ਲਈ ਤੇ ਫਿਰ ਠੰਡ ਲੱਗੇ, ਮੈਂ ਕਿਹਾ ਵੀ ਕੰਬਲ ਤੋਪੋ। ਅੱਛਾ। ਮੈਨੂੰ ਠੰਡ ਲੱਗ, ਮੈਂ ਬੁੱਢਾ ਆਦਮੀ, ਮੈਨੂੰ ਠੰਡ ਲੱਗੀ ਪੈਂਦੀ ਹੈ। ਹਾਂ। ਨਹੀਂ ਤਾਂ ਹਾਲੇ ਕੰਬਲ, ਮਿਗੀ ਹੁਣ ਠੰਡ ਲੱਗੀ ਪੈਂਦੀ ਹੈ ਨਾ। ਅੱਛਾ। ਬੁੱਢਾ ਹੀ ਹੈ ਦੇ ਤਾਂ ਹੁਣ। ਨਹੀਂ, ਨਹੀਂ, ਉਹ ਭਾਈ ਲੋਕ।
ਹੈਂ?
ਉੱਥੇ ਗਲਾਸ ਕੱਢ ਨਾ, ਪਾਣੀ ਪਿਲਾ ਭਾਈ, ਅੰਦਰ ਗਲਾਸ ਕੱਢ।
ਪਹਿਲਾਂ ਗਲਾਸ ਲਿਆ। ਹਾਂ। ਹਾਂ, ਇਸ ਤਰ੍ਹਾਂ ਹੀ ਟਾਈਮ ਹੈ ਜਿਹੜਾ। ਅੱਛਾ। ਟਾਈਮ ਉਸ ਮਹਾਰਾਜ ਬਣਾਦਾ, ਸਾਡਾ ਕੀ ਹੈ, ਸਾਡਾ ਕੁਝ ਵੀ ਨਹੀਂ ਹੈ।
ਸਿਆਲ 'ਚ ਫਿਰ ਠੰਡ ਦਾ ਵੀ ਫਰਕ ਹੁੰਦਾ, ਇੱਥੇ ਜ਼ਿਆਦਾ ਪੈਂਦੀ ਹੈ?
ਨਾ, ਨਾ, ਬੜੀ ਠੰਡ ਨਹੀਂ ਹੁੰਦੀ ਯਾਰ, ਜਿੰਨਾ ਆਮ ਤੁਹਾਡੇ ਇਲਾਕੇ ਕੋਲੋਂ ਸਾਡੀ ਠੰਡ ਘੱਟ ਹੈ। ਅੱਛਾ। ਜਲੰਧਰ ਕੋਲੋਂ ਠੰਡ ਸਾਡੇ ਘੱਟ ਹੈ।
ਅੱਛਾ, ਜਲੰਧਰ ਤੋਂ ਘੱਟ ਰਹਿੰਦੀ ਠੰਡ। ਹਾਂ, ਉੱਧਰੋਂ। ਮਤਲਬ ਸਿਆਲ 'ਚ ਠੰਡ ਵੀ ਘੱਟ ਤੇ ਗਰਮੀਆਂ 'ਚ ਗਰਮੀ ਵੀ ਘੱਟ।
ਆਹੋ।
ਦੋਨੋਂ ਚੀਜ਼ਾਂ ਦਾ ਫਾਇਦਾ।
ਦੋਨੋਂ ਚੀਜ਼ਾਂ ਦਾ ਫਾਇਦਾ।
ਇਹ ਇਹੀ ਪਿੰਡ ਹੈ ਸਭ ਤੋਂ ਉੱਚੀ ਜਗ੍ਹਾ ਤੇ ਕਿ ਜਾਂ ਨਾਲ ਹੈਗੇ ਨੇ ਹੋਰ ਵੀ ਪਿੰਡ?
ਇਹਦੇ ਥੱਲੇ ਪਈ ਹੈ, ਬਾਕੀ ਥੱਲੇ। ਅੱਛਾ। ਉੱਪਰਲਾ ਪਿੰਡ ਇਹੋ ਹੀ ਹੈ ਸਾਡਾ ਜਿਹੜਾ ਨਾ, ਇਹ ਟੋਲੀ ਵੱਖਰੀ ਹੈ ਸੜਕਾਂ ਕੰਢੇ।
ਅੱਛਾ, ਇਹਦਾ ਵੀ ਵੱਖਰਾ ਇੱਕ ਫਰਕ ਹੈ।
ਹਾਂ, ਇੰਨਾ ਇੱਥੇ ਘਰ ਹੈ।
ਅੱਛਾ।
ਇਹ ਟੋਲੀ ਇੰਨੀ ਕੁ ਜਿੰਨੀ ਕੁ ਥੱਲੇ ਦੀ ਹੈ। ਹਾਂ। ਰਾਜਪੂਤ ਸਭਾ ਹੈ ਸਾਰੀ ਇਹ।
ਅੱਛਾ।
ਤੇ ਦੂਆ ਆਦਮੀ ਕੋਈ ਨਹੀਂ ਹੋਣਾ।
ਸਹੂਲਤਾਂ ਹੈਗੀਆਂ ਨੇ ਇੱਥੇ? ਸਕੂਲ ਹੈਗਾ ਜਾਂ ਕੋਈ ਡਿਸਪੈਂਸਰੀ ਬਣੀ ਹੈ?
ਆਹ ਨਾ ਬਣਿਆ, ਇੱਥੇ ਨਹੀਂ ਹੈ।
ਡਿਸਪੈਂਸਰੀ ਨਹੀਂ ਹੈ। ਨਾ। ਅੱਛਾ, ਸਕੂਲ ਬਣਿਆ ਹੋਇਆ।
ਉਹ ਥੱਲੇ ਆਇਆ।
ਤੇ ਬੱਸ ਆਉਂਦੀ ਜਾਂਦੀ ਹੈ?
ਪਹਿਲੇ ਆਉਂਦੀ, ਹੁਣ ਬੰਦ ਹੋਈ ਦੀ ਹੈ। ਸਕੂਲ ਇਹ ਨਹੀਂ ਹੈ ਨਾ, ਹਾਂ। ਗੋਲਾ ਨਹੀਂ ਹੈ ਨਾ ਬਣਿਆ। ਹਾਂ। ਤੇ ਇੱਥੇ ਕੋਈ ਚੀਜ਼ ਨਹੀਂ ਆਉਂਦੀ ਹੁੰਦੀ, ਕੱਖ ਵੀ, ਸਭ ਹੁਣ ਗੋਲਾ ਬਣੀ ਆ, ਹੁਣ ਚੱਲੀ ਪੌਣਾ ਬੱਲੇ ਬੱਲੇ। ਆਟੋ ਵੀ ਚੱਲਦੇ ਸੀ, ਬੱਸ ਵੀ ਚੱਲਦੀ, ਹੁਣ ਬੱਸ ਬੰਦ ਕਰ ਦਿੱਤੀ ਹੈ। ਤੇ ਮੁੰਡਿਆਂ ਕੋਲ ਆਪਣੇ ਆਪਣੇ ਕੋਲ ਸਾਧਨ ਰੱਖੇ ਨੇ।
ਅੱਛਾ।
ਬਸਾਖੀ ਕੋਲ ਮਰਜ਼ੀ ਕਰਦੇ ਲਈ ਜਾਂਦੇ ਨੇ, ਤਾਂ ਅਸੀਂ ਆਪਣੀ ਮਰਜ਼ੀ ਨਾਲ ਦਿੰਦੇ ਹਾਂ।
ਹਾਂ, ਇਹ ਸੜਕ ਬੜੀ ਵਧੀਆ ਬਣੀ ਹੈ, ਇਹ ਇਦਾਂ ਹੀ ਹੈ ਕਿ ਜਾਂ ਹੁਣ ਬਣੀ ਹੈ ਇਹ?
ਇਹ ਹੁਣੇ ਬਣੀ ਹੈ ਜ਼ਿਕਰ।
ਪਹਿਲਾਂ ਟੁੱਟੀ ਸੀਗੀ?
ਆ, ਟੁੱਟੀ ਦੀ, ਬੁਰੀ ਹਾਲਤ ਸੀ ਇਹਦੀ।
ਤੁਹਾਨੂੰ ਯਾਦ ਹੈ, ਕਹਿੰਦੇ 20 ਕੁ ਸਾਲ ਪਹਿਲਾਂ ਬਰਫ਼ ਵੀ ਪਈ ਸੀਗੀ ਇੱਥੇ ਪਿੰਡ 'ਚ?
ਆਹੋ।
ਅੱਛਾ।
ਮੈਂ ਉਹਲੇ ਇੰਨੇ ਨੇ ਭੈਣ ਚੋਦ ਵੀ ਗਈ, ਇੰਨੇ ਨੇ ਪਈ ਬਰਫ਼, ਯਾਦ ਗਿਆ, ਥੋੜ੍ਹੇ ਦਿਨਾਂ ਦੀ ਗੱਲ ਹੈ।
ਅੱਛਾ।
ਆਹੋ, ਇੰਨੇ ਚਿਰ ਪਈ ਹੈ।
ਗੋਡਿਆਂ ਜਿੰਨੀ ਬਰਫ਼?
ਆਹੋ। ਅੱਛਾ। ਸਾਰੇ ਚਿੱਟੇ ਚਟਾਣੇ ਹੋਈ ਗਏ। ਮੈਂ ਆਖਦਾ ਭੈਣ ਖੇਤਾਂ 'ਚ ਲਿਪਕੇ ਬਣਾ ਵੀ ਭੇਠਾਂ ਖੇਤ ਜਿਹੜੇ ਨਾ ਸਾਰੇ, ਹਾਂ, ਇੱਕੋ ਥਾਂ ਬਰਫ਼ ਲੱਭਦੀ ਸੀ, ਸਾਰੇ ਲੱਗੀ ਦੀ ਹੈ।
ਅੱਛਾ, ਸਾਰੇ ਬਰਫ਼ ਸੀਗੀ?
ਆਹੋ। ਹਾਂ। ਡੰਗਰਾਂ ਦੇ ਪੱਠੇ ਪਾਏ ਮੈਂ। ਹਾਂ। ਫਿਰ ਮੈਂ ਡੋਲੇ ਅੰਦਰ ਸੇਈ ਗਿਆ। ਅੱਛਾ। ਉਹ ਭੈਣ ਕੱਖਾਂ ਘਰ ਆਲਾ ਸੇਟਾਂ ਵਾਲਾ। ਹਾਂ। ਉਹਦੇ ਉੱਪਰ ਜੰਮੀ ਹੈ, ਫਿਰ ਸੇਟਾਂ ਨੂੰ ਲਾਹੀ ਪੈਣੀ ਵੀ, ਇੰਨੇ ਇੰਨੇ ਚੜ੍ਹੀ ਉਹ। ਅੱਛਾ। ਕਿਰਦੀ ਨਹੀਂ ਨਾ ਇਹ। ਹਾਂ। ਉਹਨੇ ਦਰਖਤਾਂ ਦਰਖਤਾਂ ਨਾਲ ਚੰਬੜੀ ਹੁੰਦੀ ਹੈ। ਅੱਛਾ। ਇਹ ਭੁੰਞਾਂ ਨਹੀਂ ਪੌਣਾ ਨਹੀਂ ਹੈ, ਜਿੱਥੇ ਉੱਥੇ ਵੱਜੀ ਜਾਣਾ ਜੀ। ਹਾਂ। ਤੇ ਉਹ ਚੁਗੀ ਚਾਈਏ ਫਿਰ ਅੱਜ ਦੇਖਦੇ ਆ ਤਮਾਸ਼ਾ। ਦੋ ਚਾਰ ਬੂਟੇ ਜਿਹੜੇ ਨਿੱਕੇ ਨਿੱਕੇ ਬਰਫ਼ਾਂ ਠੰਡੇ ਵੀ ਜਾਂਦੇ ਆ, ਬਸ ਹੋਈ ਜਾਂਦੀ। ਹਾਂ। ਉਹ ਲੀਲਾ ਭਗਵਾਨ ਦੀ ਹੈ ਯਾਰ।
ਲੋਕ ਆਉਂਦੇ ਸੀਗੇ ਫਿਰ, ਦੇਖਣ ਆਏ ਸੀਗੇ ਉੱਥੋਂ ਬਾਹਰੋਂ?
ਜਗੈਲ ਦੇ, ਪਠਾਨਕੋਟ ਦੀ ਦੁਨੀਆ ਸੀ, ਬੜਾ ਮੇਲਾ ਲੱਗੇ ਦਾ ਹੁੰਦਾ ਹਾ। ਮੇਲੇ ਵੇਲੇ ਖੇਲਣ ਭੈਣ ਦੇ ਇੱਕ ਦੂਜੇ ਨੂੰ। ਅੱਛਾ। ਉੱਥੇ ਚੁੱਕੀ ਆ, ਬਰਫ਼ ਹੋ ਗਈ ਆ। ਤੇ ਮਾਂ ਇਹ ਹਾਕੀ ਲੱਗੀ ਠੰਡ, ਮੈਂ ਉੱਥੇ ਖਲੋਈ ਗਿਆ ਚੁੱਪ ਕੀਤਾ ਆਪਣੇ ਵਿਹੜੇ 'ਚ ਹੀ।
ਆਹ ਜਗ੍ਹਾ ਬੜੀ ਵਧੀਆ ਬਣੀ ਹੋਈ ਹੈ ਇੱਥੇ, ਥੜਾ ਜਿਹੜਾ ਬਣਿਆ। ਇਹ ਫਿਰ ਸ਼ਾਮ ਨੂੰ ਤਾਂ ਹੋਰ ਜ਼ਿਆਦਾ ਇੱਥੇ ਰੌਣਕ ਲੱਗਦੀ ਹੋਊਗੀ।
ਪਾਣੀ ਪੀਓ।
ਹਾਂ, ਪੀ ਲੈਂਦੇ, ਕੋਈ ਨਾ, ਰੁਕ ਕੇ। ਅੱਛਾ।
ਹਾਂ, ਇਸ ਤਰ੍ਹਾਂ ਟਾਈਮ ਲੰਘੀ ਗਿਆ।
ਹਾਂ। ਮੁੰਡੇ ਨੌਜਵਾਨ ਵੀ ਇੱਥੇ ਫਿਰ ਆ ਜਾਂਦੇ ਨੇ ਸ਼ਾਮ ਨੂੰ?
ਉਹ ਬਿਰਲੇ ਪੰਜੇ ਮੁੰਡੇ ਨੇ, ਸਾਰੇ ਆਪਣੇ ਆਪਣੇ ਕੰਮ ਕਰਨ ਚਲੀ ਜਾਂਦੇ ਨੇ। ਹਾਂ। ਉਹਨਾਂ ਕਿਹੜੇ ਲਿਆਉਣਾ? ਅੱਛਾ। ਕੋਈ ਨਾ ਆਪਣਾ ਕੰਮ ਸਿੱਖਦਾ, ਕੋਈ ਆਪਣੇ ਕੰਮੇ ਚਲੀ ਜਾਂਦਾ, ਕੋਈ ਕਿਸ ਤਰ੍ਹਾਂ ਹੁੰਦਾ ਆ। ਹਾਂ। ਜਿਹੜੇ ਅਸੀਂ ਬਜ਼ੁਰਗ ਬੈਠੇ ਨੇ, ਮਾੜੀ ਮੋਟੀ ਖੇਤੀਬਾੜੀ ਕਰਦੇ ਆ, ਤਾਂ ਹੁਣ ਅਸੀਂ ਛੱਡੀ ਬੈਠੇ, ਸਾਡੇ ਕੋਲ ਹੁੰਦਾ ਹੀ ਨਹੀਂ। ਹਾਂ। ਹੁਣ ਡੰਗਰ ਡੁੰਗਰ ਛੱਡੀ ਤੇ ਸਾਡੇ ਹਵਾਲੇ ਨਹੀਂ ਵਗਦੇ, ਕੋਈ ਟਰੈਕਟਰ ਸੰਭਾਲ ਲੈਂਦੇ, ਕੋਈ ਨਾਲ ਨਾਲ ਜਗ੍ਹਾ ਜਿਹੜੀ ਆ।
ਹਾਂ, ਕੰਮ ਕਾਰ ਦਾ ਥੋੜ੍ਹਾ ਜਿਹਾ ਔਖਾ ਹੈ।
ਹਾਂ।
ਹਨਾ, ਬਾਹਰ ਜਾਣਾ ਪੈਂਦਾ ਥੋੜ੍ਹਾ ਜਿਹਾ।
ਹੋਰ।
ਠੀਕ ਹੈ, ਤਾਂ ਉਸ ਪਾਸਿਓਂ ਜਿਹੜਾ ਜ਼ਰੂਰ ਕਿਤੇ ਨਾ ਕਿਤੇ ਔਖਿਆਈ ਵੀ ਪਿੰਡ ਦੇ ਲੋਕਾਂ ਨੂੰ ਹੈਗੀ ਹੈ, ਪਰ ਇਹ ਪਿੰਡ ਦਾ ਜਿਹੜਾ ਦ੍ਰਿਸ਼ ਹੈ ਉਹ ਬੜਾ ਸ਼ਾਨਦਾਰ ਨਜ਼ਰ ਆਉਂਦਾ, ਕਿਉਂਕਿ ਸਾਹਮਣੇ ਪਾਸੇ ਜਿਹੜੇ ਨੇ ਉਹ ਪਹਾੜ ਹੈਗੇ ਨੇ, ਤਾਂ ਉਹਨਾਂ ਪਹਾੜਾਂ ਦੇ ਵਿੱਚ ਹੀ ਇਹ ਪਿੰਡ ਜਿਹੜਾ ਉਹ ਘਿਰਿਆ ਹੋਇਆ। ਤਾਂ ਬੜੇ ਸ਼ਾਨਦਾਰ ਘਰ ਨੇ। ਤਾਂ 400-500 ਦੇ ਕਰੀਬ ਜਿਹੜੀ ਹੈ ਉਹ ਆਬਾਦੀ ਹੈ। ਅੱਧੇ ਘਰ ਜਿਹੜੇ ਨੇ ਪਹਾੜ ਦੇ ਥੱਲੇ ਹੈਗੇ ਨੇ ਔਰ ਅੱਧੇ ਘਰ ਜਿਹੜੇ ਨੇ ਉਹ ਪਿੱਛੇ ਤੁਹਾਨੂੰ ਨਜ਼ਰ ਆ ਰਹੇ ਨੇ। ਤਾਂ ਇੱਥੇ ਆ ਕੇ ਟੈਂਪਰੇਚਰ ਦਾ ਵੀ ਫਰਕ ਪੈ ਜਾਂਦਾ। ਸੋ ਇਹ ਬੜਾ ਸੋਹਣਾ ਖੂਬਸੂਰਤ ਪਿੰਡ ਹੈਗਾ। ਇਹ ਇੱਕ ਨਹੀਂ, Punjab ਦੇ ਬਹੁਤ ਸਾਰੇ ਪਿੰਡ ਨੇ ਜਿਹੜੇ ਇਸ ਤਰੀਕੇ ਦੇ ਨਾਲ ਨਜ਼ਰ ਆਉਂਦੇ ਨੇ, ਜਿਹੜੇ ਪਹਾੜਾਂ ਦੇ ਵਿੱਚ ਵਸੇ ਹੋਏ ਨੇ, ਕੁਦਰਤ ਦੀ ਗੋਦ ਦੇ ਵਿੱਚ ਹੈਗੇ ਨੇ। ਔਰ ਇਹਨਾਂ ਪਿੰਡਾਂ ਦੇ ਵਿੱਚ ਟੈਂਪਰੇਚਰ ਵੀ ਬਹੁਤ ਜ਼ਿਆਦਾ ਫਰਕ ਹੈਗਾ ਔਰ ਇਹਨਾਂ ਪਿੰਡਾਂ ਦੇ ਵਿੱਚ ਗਰਮੀ ਵੀ ਘੱਟ ਪੈਂਦੀ ਹੈ ਔਰ ਸਰਦੀ ਵੀ ਘੱਟ ਪੈਂਦੀ ਹੈ। ਦੇਖਦੇ ਰਹੋ Hashtag Punjab.